ਜੇ ਤੇਰੀ ਤਣੀ ਤੇ ਵਗ ਗਿਆ ਨਾ ਉਹਦੀ ਰਾਹ ਚੱਲੂ
ਰਾਜੀ ਹੋ ਜੂ ਨਾਲੇ ਭੈਣ ਨਾਲਾ ਨਾ
ਉੱਥੇ ਰਾਜੀ ਹੋ ਜੂ।
ਕੋਈ ਦਸ ਦਾ ਹੋ ਜਾਣਾ।
ਕੀ ਮੁੱਲ ਕਰਿਆ ਬਈ ਇਹਦਾ?
ਫੜਾ ਯਾਰ ਠੀਕ ਆ ਹੁਣ
ਹੂੰ?
10000
ਉਹ ਫੜਾ ਦੇ ਤੂੰ ਤਾਂ ਹੈ ਜਾਂ ਖਸਮਾਂ ਨੂੰ ਵਾਰੇ ਪੂਰੇ ਦਾ ਕਰ ਚੱਲ ਲਿਖਾਈ ਕਰਵਾ ਦੋ ਦੋ ਹਫ਼ਤਾ
ਓਏ ਮੈਂ ਕਿਵੇਂ ਫੜਾਵਾਂ ਕਿਵੇਂ ਜੇ ਪੂਰੇ ਹੁਣ ਫੜਾਵਾਂ ਫੇਰ ਹੀ ਫੜਾਵਾਂ
ਲੈ, ਉਹ ਲਿਖਾਈ ਦਾ ਉਹ ਵੀ ਕਰਾਈ ਜਾਂਦਾ।
ਹੁਣ ਹੁਣ ਕਿੰਨੇ ਪੈ ਗਿਆ 300 ਘੱਟ
ਲਿਖਾਈ ਤਾਂ ਉਹ ਵੀ ਕਰਾਈ ਜਾਂਦਾ ਉੱਤੇ ਕਰਕੇ ਨਹੀਂ ਬੋਲਦੇ
ਲਿਖਾਈ ਦਾ ਕਰਾਈ ਜਾਂਦਾ ਬਾਬਾ ਝੂਠ ਨਹੀਂ ਮਾਰਦਾ ਯਾਰ ਮੈਂ ਤੇਰਾ ਮੁੱਲ ਕਰੇ ਹੀ ਨਹੀਂ।
ਤੂੰ ਤੂੰ ਨਹੀਂ ਹੁਣ ਸਾਡੇ ਨਾਲ।
ਓਏ ਮੁੱਲ ਨਹੀਂ ਕਰੇ।
ਇਹੀ ਕੁਛ ਆਹੀ
ਆਹੀ ਕੁਛ ਹੋਇਆ ਪਹਿਲਾਂ ਵੀ ਯਾਰ।
ਆਹ ਪੁੱਛ ਲਾ ਆਹ ਬਿੱਲਾ
ਹੋਇਆ ਇਹਦੇ
ਲੈ ਹੁਣ ਚੱਲ ਆਹੀ ਕੁਛ ਲਿਹਾਜ਼ ਕਰ
ਵੀ ਕੋਲ ਹੀ ਸੀ ਮੈਂ ਕਹਣਾ ਆਹ ਬਿੱਲੇ ਵੀ ਕੋਲ ਹੀ ਸੀ
ਲਿਖਾਈ ਉੱਤੇ ਕਰਾਉਂਦਾ ਸੀ ਉਹ
ਲਿਖਾਈ ਕਰਵਾ ਦੀ।
ਨਹੀਂ ਨਹੀਂ ਲੈ
ਚੱਕ
ਤੇ ਵਧੀਆ ਲ- ਬਸ ਮੈਂ ਯਕੀਨ ਮੰਨ ਲਿਆ।
ਬਸ ਬਸ ਤੂੰ ਲਿਖਿਆ ਦਾ ਹੁਣ।
ਚੁੱਪ ਕਰ ਜਾ। ਨਾ ਨਾ ਨਾ
ਹੁਣ ਲਿਖਾ ਲਾ ਹੁਣ
ਚੱਲ ਲਿਖਿਆ ਲਾ ਤੈਨੂੰ ਉਹ ਵੀ ਛੱਡਤੀ।
ਤੂੰ ਕਰਾਉਣੀ ਆ ਉਹ ਤੂੰ ਕਰਾਉਣੀ ਆ ਤੂੰ ਚੁੱਪ ਕਰ ਜਾ।
ਉਹ ਵੀ ਛੱਡ
ਚਲੋ ਠੀਕ ਆ ਯਾਰ ਹੁਣ ਤਾਂ ਜਾਇਜ਼
ਵੀ ਲੈ ਦੇਖ ਲੈ ਯਾਰ ਤੁਸੀਂ ਭਾਵੇਂ ਤਾਂ ਮੈਨੂੰ
ਆ ਯਾਰ ਫੜਾਓ ਪਰੇ ਯਾਰ
ਉਹ ਤੂੰ ਕਰਵਾ ਦੇ ਹੁਣ ਨਹੀਂ ਬਾਹਰ
ਆ ਕੇ ਕਹਿ ਦਿੰਦੇ ਜਾਏਗਾ ਜਾਏ ਮੈਨੂੰ ਆ ਕੇ ਕਹਿ ਦਿੰਦੇ ਤੁਸੀਂ ਕਿਤੇ
ਬੜੇ ਕਿੰਗਣੇ ਨਹੀਂ ਪਈ ਮੁੰਡੇ
ਬਸ
ਖਰੇ ਕਰ
ਜੀ।
ਲਿਖਾਈ ਉੱਤੇ ਕਰੀ ਵੀ ਉਹਦੀ ਬਸ ਉੱਤੇ ਕਰ ਲਾ ਬਸ
ਕਿਤੇ ਐਂ ਵੀ ਕਹਿ ਦਿਆ ਕਰੋ ਵੀ ਹਾਂ ਚੱਲ 100 ਰੁਪਇਆ ਪਵਾ ਦਿੰਦੇ ਆ ਹੋਰ
ਨਹੀਂ ਨਹੀਂ ਤੂੰ ਆ ਪੈਸੇ ਖਰੇ ਕਰ ਪਹਿਲਾਂ।
ਇਹ ਤਾਂ ਪੈਸੇ ਤਾਂ ਖਰਤੇ ਖਰੇ ਉਹਨੇ। 2 3 4 5 6 7 8 9 10 11 12 13 14 ਹਾਂ ਉਹਦੇ ਕਰੀ
ਉਹਦੇ ਨਾਲ ਕਿਵੇਂ ਲਿਖਾਈ ਉਹਦੀ ਕਰੀ ਸੀ ਦੋਨੇ ਪਾਸੇ? ਤੇ
ਮੈਂ ਉਹ ਆਇਆ
ਸੀ ਉਹਨੇ
ਇਹਦੇ ਨਾਲ ਵੀ ਉਹ ਵੀ ਕਰੀ
ਲਓ ਬਈ
ਗੱਲਾਂ ਰਹਿਣ ਦੇ ਲਿਖਾਈ ਲਖੂਈ ਦੀ
ਕਰੀ ਹਾਂ
ਇਹਦੇ ਨਾਲ
7000 ਦਾ ਹੋ ਗਿਆ
ਲਿਖਾਈ
ਵੀ ਉਹ ਵੀ ਕਰੀ ਹੈ।
ਬੱਕਰਾ।
ਤੁਸੀਂ ਕਰਾਉਣੀ ਆ
ਨਹੀਂ ਨਹੀਂ
ਓਏ ਉਹ ਕਰਾ ਲੂ ਲਿਖਾਈ ਇਹ
ਨਾ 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 ਨਾ।
ਲਓ ਬਈ 100 100 ਰੁਪਏ ਦੀ ਲਗਾਈ ਹੋ ਗਈ
ਗੱਲ ਨਵੇੜਤੀ।
ਲਿਆਵੜਾ ਗੁਰੂ।
ਵਿੱਚ ਹੀ।
ਚੱਲੀ ਨਹੀਂ ਗੁਰੂ।